ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਗੱਲ ਹੈਗੀ ਹੈ ਜੀ ਇੱਦਾਂ, ਤੁਹਾਨੂੰ ਪਤਾ ਹੀ ਹੈ ਜੀ ਵੀ ਸੰਦੀਪ ਕੌਰ ਬਿਮਾਰ ਸੀ ਤੇ ਇਹਦਾ ਜਿਹੜਾ ਟ੍ਰੀਟਮੈਂਟ ਵਾਸਤੇ ਬਹੁਤ ਕਮੈਂਟ ਆਏ, ਉਹਨਾਂ ਪਰ ਕਿੰਨਾ ਕੁ ਅਮਲ ਕਰਦੇ ਆ, ਕਿੰਨਾ ਕੁ ਨਹੀਂ, ਇਹਦੇ ਬਾਰੇ ਹਜੇ ਕੁਛ ਨਹੀਂ ਕਹਿ ਸਕਦੇ। ਕਿਉਂ ਜੋ ਖਾਣ ਨੂੰ ਦਿਲ ਕਰਦਾ ਉਹ ਮੈਂ ਇਹਨੂੰ ਖਿਲਾਉਂਦਾ ਨਹੀਂ, ਜੋ ਮੈਂ ਖਾਣ ਨੂੰ ਇਹਨੂੰ ਕਹਿੰਦਾ ਹੈ, ਉਹ ਇਹ ਖਾਂਦੀ ਨਹੀਂ। ਤੇ ਥੋੜ੍ਹੀ ਜਿਹੀ ਅਪਸੈਟ ਹੋਈ ਵੀ ਕਹਾਣੀ। ਪਹਿਲਾਂ ਤਾਂ ਮਿਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੀ ਬਾਤ ਘਟਾ ਲੈ ਥੋੜ੍ਹੀ ਜਿਹੀ। ਤੇ ਗੱਲ ਹੈਗੀ ਜੀ ਇੱਦਾਂ ਵੀ ਜੈਸਮੀਨ ਨੂੰ ਇਹਨਾਂ ਨੇ ਇੱਕ ਸੂਟ ਦੇਣਾ ਸੀ। ਕਈ ਦਿਨਾਂ ਦਾ ਪਹਿਲਾਂ ਦਾ ਵਿਚਾਰ ਬਣਦਾ ਸੀ ਵੀ ਸੂਟ ਲੈ ਕੇ ਆਉਣਾ, ਸੂਟ ਲੈ ਕੇ ਆਉਣਾ, ਸੂਟ ਲੈ ਕੇ ਆਉਣਾ। ਤੇ ਅੱਜ ਘਰ ਦੇ ਵਿੱਚ ਪਹਿਲਾਂ ਤਾਂ ਯੁੱਧ ਚੱਲਿਆ ਜੀ, ਉਹਦੇ ਕਰਕੇ ਦੁਕਾਨ 'ਚ ਵੀਡੀਓ ਸ਼ੁਰੂ ਲੱਗਿਆ ਵਾ ਕਰਨ, ਇਹ ਵੀਡੀਓ ਘਰ 'ਤੇ ਸ਼ੁਰੂ ਹੋ ਕੇ ਆਉਣੀ ਸੀ ਵੀ ਤੂੰ ਬਿਮਾਰ ਆ, ਇੱਦਾਂ ਫਲਾਣਾ। ਸੁੱਖੋ ਭੈਣ ਜੀ ਵਿੱਚ ਇਹ ਦੋਹੇ ਜਣੀਆਂ ਨੇ ਮੇਰੇ ਨਾਲ ਜੀ, ਉਹ ਮਤਲਬ ਜੋ ਮਰਜ਼ੀ ਲਾ ਲਓ, ਕੁੱਤੇ ਖਾਣੀ ਲਾ ਲਓ, ਚਾਹੇ ਜੋ ਮਰਜ਼ੀ ਲਾ ਲਓ, ਵੀ ਮੇਰੇ ਨਾਲ ਬਹੁਤ ਕਲੇਸ਼ ਕਰਿਆ। ਤਾਂ ਤੁਰਦਾ ਤਰਾਉਂਦਾ ਜੀ ਮੈਂ ਰੋਪੜ ਬਾਜ਼ਾਰ 'ਚ ਪਹੁੰਚ ਗਿਆ। ਬਾਜ਼ਾਰ 'ਚ ਪਹੁੰਚ ਗਿਆ ਜੀ। ਇੱਥੇ ਪਤਾ ਕਿਆ ਸਿਸਟਮ, ਮੈਂ ਜਿੱਦਾਂ ਬੈਠਾ ਜੀ ਉਰੇ ਆ ਕੇ, ਮੈਂ ਕਿਹਾ ਚੱਲ ਦੁਕਾਨ ਫ੍ਰੀ ਜੀ ਹੋਊਗੀ ਵੀ ਫੇਰ ਤੁਹਾਨੂੰ ਪਤਾ ਵੀ ਰਿਲੈਕਸ ਜਾ ਕੇ ਬੰਦਾ ਗੱਲ ਕਰ ਲੂਗਾ। ਇੱਥੇ ਗਾਹਕ ਬੈਠੇ ਸੀ, ਹੈਂ, ਦੋ ਬੀਬੀਆਂ ਤੇ ਦੋ ਬੰਦੇ। ਸੂਟ ਦੇਖੀ ਗਿਆ, ਦੇਖੀ ਗਿਆ, ਦੇਖੀ ਗਿਆ, ਦੇਖੀ ਗਿਆ। ਸੂਟ ਨਿਕਲ ਕੇ ਜਾਂ ਪਸੰਦ ਆ ਗਿਆ, ਪਸੰਦ ਆਉਣ ਤੋਂ ਬਾਅਦ ਜੀ ਗਰਾਰੀ ਫਸ ਗਈ ਨੋਟਾਂ ਪਰ। ਇਹ ਸਾਡੇ ਨਾਲ ਵੀ ਆਇਆ ਹੁੰਦਾ ਸਾਰੇ, ਇਹ ਹੁਣ ਮੈਨੂੰ ਇਹ ਨਹੀਂ ਪਤਾ ਵੀ ਬਾਕੀ ਭਰਾਵਾਂ ਨਾਲ ਹੁੰਦਾ। ਕਈ ਭਰਾ ਤਾਂ ਘਰ ਤੇ ਪੈਸੇ ਦੇ ਕੇ ਤੋਰ ਦਿੰਦੇ ਵੀ ਆਪਣਾ ਜਾ ਕੇ ਸੂਟ ਲਿਆਓ। ਕਹਿੰਦੇ ਟੋਬੇ 'ਚ ਵੜੀ ਮੈਂਸ ਤੇ ਦੁਕਾਨ 'ਚ ਵੜੀ ਜਨਾਨੀ, ਇਹ ਕੱਢਣੀ ਬਹੁਤ ਔਖੀ ਹੋ ਜਾਂਦੀ, ਉਹ ਵੀ ਖਾਸ ਕਰਕੇ ਕੱਪੜੇ ਵਾਲੇ 'ਚੋਂ। ਚਲੋ ਉਹਨਾਂ ਨੇ 2600 ਰੁਪਇਆ ਸੂਟ ਦਾ ਦੱਸਿਆ। 2600 ਸੂਟ ਦਾ ਦੱਸਣ ਤੋਂ ਬਾਅਦ ਜਦ ਗਰਾਰੀ ਫਸੀ, ਹਾਂ ਭਾਈ, ਉਹ ਦੂਆ ਦੂਏ ਕਿਹਨੂੰ ਨੂੰ ਦੇਖੇ, ਦੂਆ ਦੂਏ ਕਿਹਨੂੰ ਨੂੰ ਦੇਖੇ ਵੀ ਹੁਣ ਕਿਆ ਕਰੀਏ, 2600 ਦਾ ਸੂਟ ਆ। ਹੈਂ, ਹੁਣ ਹਰੇਕ ਦਾ ਆਪਣਾ ਹਿਸਾਬ ਕਿਤਾਬ ਹੁੰਦਾ, ਕੋਈ ਦਿਹਾੜੀ ਦੱਪੇ ਵਾਲਾ ਹੁੰਦਾ, ਕਈਆਂ ਕੋਲ ਪੈਸੇ ਹੁੰਦੇ ਵਿਚਾਰਿਆਂ ਕੋਲ, ਕਈਆਂ ਕੋਲ ਨਹੀਂ ਹੁੰਦੇ। ਚਲੋ ਕਰਦੇ ਕਰਾਉਂਦੇ ਜੀ, ਰੌਲਾ ਰੂਲਾ ਪੈਂਦੇ ਪਾਉਂਦੇ, ਉਹ 2000 ਕਹੀ ਜਾਣਾ ਤੇ ਸਾਡੇ ਛੋਟੇ ਭਾਈ ਕਹੀ ਜਾਣਾ ਵੀ 2600, 2600 ਤੇ 2500 ਪਰ ਆ ਗਿਆ ਕੰਮ। ਹੈਂ, ਉਹ ਉਹਦੇ ਕੂਹਣੀ ਜਨਾਨੀ ਉਹਦੇ ਵਿਚਾਰੀ ਕੁੜੀ ਉਹਦੇ ਕੂਹਣੀ ਮਾਰਦੇ ਕਰੇ, ਦੂਈ ਉਹਦੇ ਮਾਰਦੇ ਕਰੇ ਵੀ ਉਹਨੂੰ ਕਹਿ, ਹੈ ਦੋਹਾਂ ਦੇ ਘਰ ਵਾਲੇ ਸੀ, ਹੈਂ, ਵੀ ਕਹਿ ਵੀ ਦੇ ਦੇਣਾ। ਬਸ ਕਰਦੇ ਕਰਾਉਂਦੇ ਜੀ ਇੱਕ ਨੇ ਉੱਠ ਕੇ ਚਲੇ ਗਏ। ਹੁੰਦੀ ਸਾਡੇ ਨਾਲ ਵੀ ਸਾਡੇ ਉੱਠ ਕੇ ਨਹੀਂ ਜਾਂਦੇ ਕਿ ਸਾਡੇ ਤਾਂ ਇਹ ਲੈ ਕੇ ਹੀ ਜਾਊਂਗੀਆਂ, ਐ ਨਹੀਂ ਜਾਂਦੀਆਂ ਹੈਗੀਆਂ, ਚਾਹੇ ਉਧਾਰ ਕਰਕੇ ਜਾਣ ਪਰ ਲੈ ਕੇ ਜਾਊਂਗੀਆਂ। ਸੋ ਹੁਣ ਦੁਕਾਨ 'ਤੇ ਪਹੁੰਚੇ ਹੋਏ ਜੀ ਆਪਣੀ, ਕਿਹੜੀ ਕ੍ਰਿਸ਼ਨਾ?
ਬਾਬਾ ਨਾਨਕ ਕਲਾਥ।
ਹਾਂ, ਬਾਬਾ ਨਾਨਕ ਕਲਾਥ ਹਾਊਸ। ਪਹਿਲਾਂ ਤਾਂ ਮਿਲਾਓ ਜੀ ਇਹਨੂੰ ਮੁੰਡੇ ਨੂੰ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਵਧੀਆ ਰਹੋਗੇ ਤੁਸੀਂ?
ਹਾਂ।
ਆਪਣਾ ਰੋਪੜ ਆ ਗਿਆ ਜੀ।
ਹਾਂ।
ਚੂੜੀ ਬਾਜ਼ਾਰ ਕੱਪੜਿਆਂ ਦੀ ਦੁਕਾਨ ਆ ਮੇਨ।
ਹਾਂ।
ਬਾਬਾ ਨਾਨਕ ਕਲਾਥ ਹਾਊਸ ਰੋਪੜ, ਆਪਣੀ ਦੁਕਾਨ ਚੂੜੀ ਬਾਜ਼ਾਰ 'ਚ ਨਾਲ।
ਨਹੀਂ ਇਹ ਤਾਂ ਚੱਲ ਠੀਕ ਆ, ਮੈਨੂੰ ਤੇਰੇ ਕੱਪੜੇ ਦਿਖਾ ਦਿਖਾ ਕੇ ਪੈਂਟ ਫਟ ਗਈ ਆ।
ਉਹ ਤੇ ਚੰਡੀਗੜ੍ਹ ਤੋਂ ਲੈ ਕੇ ਆਇਆ ਸੀ ਮੈਂ, ਵਿਆਹ ਦੀ ਸ਼ਾਦੀ ਭੈਣ ਦਾ।
ਆ ਫਟੀ ਹੋਈ
ਸਾਡੀ ਇੱਕ ਨਹੀਂ ਐ ਜੜਿਆ ਨਹੀਂ ਚੱਲਿਆ ਉਹਦਾ।
ਐਦਾਂ ਜਿਹੜਾ ਚੱਲਦਾ,
ਉਰੇ ਵੀ ਹੁੰਦਾ ਫੇਰ ਤਾਂ ਗੱਲ ਬਣ ਜਾਣੀ।
ਇੱਧਰ ਤੂੰ ਮਾਰਦੇ ਬਲੇਡ ਸਾਲਾ। ਉਹ ਨਹੀਂ ਤੇਰਾ ਜਡੈਨ ਮੈਨੂੰ ਸੋਹਣਾ ਲੱਗਾ, ਬਹੁਤ ਵਧੀਆ ਲੱਗਾ। ਤੇਰੀ ਟੌਰ ਅੱਜ ਕਾਲਾ ਹੀ ਕਾਲਾ ਹੋਇਆ ਫਿਰਦਾ ਹੈਂ।
ਕਾਲਾ ਕਾਲਾ ਰੰਗ ਵੀ ਕਾਲਾ ਹੋ ਗਿਆ।
ਰੰਗ ਧੁੱਪਾਂ 'ਚ ਕਿੱਥੇ ਰਹਿੰਦਾ ਤੇ ਐਡੇ ਐਡੀਆਂ ਲਾਈਟਾਂ ਲਾਈ ਵੇ ਚਾਰ, ਉਹ ਵੀ।
ਨਾ ਨਾ ਜ਼ਿਆਦਾ ਬਾਹਰ ਦਾ ਮੈਨੂੰ ਜ਼ਿਆਦਾ ਕੰਮ ਹੁੰਦਾ ਨਾ ਬਾਹਰ ਦਾ, ਦੁਕਾਨ ਤੇ ਮੈਂ ਘੱਟ ਹੀ ਰਹਿੰਦਾ।
ਹਾਂ ਅੱਛਾ ਅੱਛਾ, ਦੁਕਾਨ ਪਰ ਤੂੰ ਘੱਟੇ ਰਹਿਣਾ। ਐਤਕੀ ਤਾਂ ਸਾਲੀ ਇਹਨੇ ਧੁੱਪ ਵੀ ਨੀ ਪਈ, ਬੱਦਲਬਾਈਆਂ ਚ ਲੰਘ ਗਿਆ ਮੌਸਮ।
ਅੱਛਾ
ਫਿਰ ਤੇਰਾ ਰੰਗ ਕਾਹਤੇ ਕਾਲਾ ਹੋ ਗਿਆ?
ਹੋ ਗਿਆ ਹੁਣ ਟੈਨਸ਼ਨਾਂ 'ਚ ਕਾਲਾ,
ਮੈਨੂੰ ਲੱਗਦਾ ਤਾਂ ਲਾਗਾ ਲੱਗ ਗਿਆ ਤੇਰੀ ਸ਼ਰਟ ਔਰ ਪੈਂਟ ਦਾ ਤੇਰੇ ਰੰਗ ਨੂੰ।
ਟੈਨਸ਼ਨ 'ਚ ਕਾਲਾ ਹੋ ਗਿਆ।
ਤੈਨੂੰ ਸਾਲਾ ਇਹ ਉਮਰ 'ਚ ਕਦੀ ਟੈਨਸ਼ਨ ਪੈ ਗਈ ਹੈਂ?
ਬੜੀਆਂ ਟੈਨਸ਼ਨਾਂ ਪਈਆਂ।
ਕਾਹਦਾ ਵਿਆਹ ਹੋ ਗਿਆ ਤੇਰਾ?
ਨਾ ਵਿਆਹ
ਫਿਰ ਵਿਆਹ ਹੋ ਗਿਆ ਟੈਨਸ਼ਨ ਮੁੱਲ ਖਰੀਦੀ ਵੀ। ਇੱਧਰ ਦੇਖ ਲੈ ਮਾਂ,
ਵਿਆਹ ਤੇ ਲੇਟ
ਤੇ ਜਦ ਤੇਰਾ ਵਿਆਹ ਹੋਣਾ ਫਿਰ ਕਿਆ ਹਾਲ ਹੋਊਗਾ?
ਇਹ ਰੱਬ ਹੀ ਜਾਣਦਾ।
ਰੱਬੇ ਦਾ ਕਰਾਉਣਾ ਜ਼ਰੂਰ ਹੈ।
ਹਾਲੇ ਨਹੀਂ ਲੇਟ ਕਰਾਉਣਾ, 10-15 ਸਾਲ
ਕਿੰਨੇ ਸਾਲ ਉਮਰ ਹੋ ਗਈ ਤੇਰੀ?
ਉਹ 17 ਕੁ ਸਾਲ ਹੋ
17 ਸਾਲ। 10-15 ਸਾਲ ਤੇ ਬਾਅਦ ਸਮਝ ਲੈ ਵੀ ਜੇ 10 ਪਾਤੇ 27 ਤੇ 5 ਪਾਤੇ ਵਿੱਚ 32 ਸਾਲ ਦਾ ਹੋ ਕੇ ਕਰਾਉਂਗਾ ਤੂੰ। ਚੱਲ ਠੀਕ ਵਧੀਆ, ਆਪਣੇ ਪੈਰਾਂ ਪਰ ਖੜਾ ਹੋ ਕੇ ਵਿਆਹ ਕਰਾਈ।
ਬਸ ਪੈਰਾਂ 'ਚ ਜੋੜ ਕੇ
ਚਾਰ ਪੈਸੇ ਮਤਲਬ ਉਹ ਗੱਲ ਪੈਰ ਤਾਂ ਪੈਰਾਂ ਪਰ ਤਾਂ ਹੁਣ ਵੀ ਖੜਦਾ ਤੂੰ, ਮਤਲਬ ਜੇਬ ਤੇਰੀ ਇਜਾਜ਼ਤ ਰਵਿਆ ਮੇਰੇ ਵਾਂਗ ਦੇ।
ਸਮਝ ਗਿਆ ਮੈਂ, ਸਮਝ ਗਿਆ ਮੈਂ।
ਹੁਣ ਮੈਂ ਦੁਕਾਨ 'ਚ ਆਏ ਜੇਬ ਇਜਾਜ਼ਤ ਐ, ਨੋਟ ਭਰਿਆ ਪਿਆ, ਐ ਬਟੂਆ ਭਰਿਆ ਪਿਆ ਚਾਹੀਦਾ, ਦੇਖ ਐ ਭਰਿਆ ਪਿਆ ਚਾਹੀਦਾ, ATM ਨਾਲ ਭਰਿਆ ਪਿਆ।
ਖਾਲੀ ਆ।
ਲੈ ਕਿੰਨੇ ATM ਹੈ, ਚਾਹੇ ਵਿੱਚ ਹੈ ਕਿ ਨਹੀਂ ਪੈਸੇ, ਕੋਈ ਗੱਲ ਵੱਖਰੀ ਹੈ।
ਆਹੋ।
ਆਏ ਜਾਂ ਬਟੂਆ ਭਰਿਆ ਵਾ ਫੇਰ ਵਿਆਹ ਕਰਾਈ, ਖਾਲੀ ਹੋਈ ਜਾਂਦਾ ਇੱਕਣਾ ਦੁਕਾਨ 'ਚ ਆਉਣਾ ਖਾਲੀ ਹੋ ਜਾਣਾ, ਦੁਕਾਨ 'ਚ ਆਉਣਾ ਖਾਲੀ ਹੋ ਜਾਣਾ।
ਹਾਏ,
ਜਨਾਨੀ ਜਨਾਨੀ ਦੇ ਮੰਗਦੇ 5-5 10-10 ਹਜ਼ਾਰ ਦੇ ਸੂਟ, ਕਿੱਥੋਂ ਦੇਣੇ ਬੰਦੇ ਨੇ?
ਪਤਾ ਤਾਂ ਇੱਥੇ ਤੇ ਲੈ ਜੀ ਕਰਨਾ ਹੈ। ਹਾਂ ਜਨਾਨੇ ਬੰਦੇ ਦੋਂਦੇ ਨਹੀਂ ਨਾ,
ਇਹ ਦਵਾਇਆ ਕਰ।
ਕਾਸੀ ਕਾਸੀ ਦਿਖਾਉਂਦੇ ਥੱਕ ਜਾਂਦੇ ਆ ਬੰਦੇ ਦੋਂਦੇ ਨਹੀਂ, ਇੱਕ ਹੀ ਰੇਟ
ਤੇ
ਚੱਲ ਹੁਣ ਸੂਟ ਦਿਖਾਓ।
ਬਾਅਦ ਕਰਕੇ। ਉਹ ਖੜ ਜਾ ਹੁਣ, ਗੱਲ ਤਾਂ ਕਰ ਲੈਣ ਦੇ ਕੋਈ ਪੂਰੀ ਯਾਰ। ਇੰਨਾ ਵਧੀਆ ਮਾਹੌਲ ਬਣਿਆ ਵਾ ਵੀਡੀਓ ਦੇ ਵਿੱਚ, ਉਹ ਗੱਲਬਾਤ ਕਰਦਾ ਉਹਨੂੰ ਮੈਂ ਗੁਣ। ਮੇਰੀ ਗੱਲ ਸੁਣ, ਜਦ ਜਨਾਨੀ ਨੇ ਬਾਜ਼ਾਰ ਚ ਨੂੰ ਲੈ ਕੇ ਆਇਆ ਹੱਥ ਬੰਨ ਲਏ,
ਹੱਥ ਕੜੀਆਂ ਲਾ ਕੇ ਆ ਜਾ ਜਨਾਨੀ।
ਹਾਂ ਹੱਥ ਕੜੀਆਂ ਲਾ ਕੇ ਲੈ ਕੇ ਆਉਣਾ ਉਹਨੂੰ, ਮੂੰਹ ਤੇ ਮੂੰਹ ਵੀ ਬੰਨ ਲਿਆ।
ਮੈਂ ਜੇਲ੍ਹ ਤੇ ਬੰਦਾ ਛੁੱਟ ਗਿਆ।
ਜਾ ਕੇ ਕੱਪੜੇ ਵਾਲੀ ਦੁਕਾਨ ਆ ਗਈ, ਸਾਲੇ ਅੱਖਾਂ ਵੀ ਬੰਨਤੀਆਂ ਫਿਰ।
ਹਾਏ
ਹੈਂ ਫਿਰ ਇੱਧਰ ਨੂੰ ਲੈ ਕੇ ਆਉਣਾ, ਫਿਰ ਆਏ ਜੇ ਆਏ ਲਿਆਉਂਦੀ ਫਿਰ।
ਇਹਦੇ ਜਨਾਨੀ ਨੂੰ ਘਰੇ ਪੈਸੇ ਦੇ ਦੇ, 1000 ਰੁਪਏ ਲੈ ਜਾਓ, ਖਾਓ ਲਓ ਨਾ ਜਾਣਾ ਨਹੀਂ।
ਹਾਂ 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 ਉਹ
ਇਹਨੂੰ 1000 ਚੜਦੇ ਚੜਦੇ 5000 ਨੂੰ ਚੜ ਜਾਂਦੀ ਉੱਪਰ ਨੂੰ, ਫਿਰ ਕੰਮ ਖਤਰਾ ਹੈ।
ਨਾ ਗੱਲ ਸਹੀ, ਜਦ ਬੰਦੇ ਨੇ ਪੈਸੇ ਦੇਣੇ ਹੁੰਦੇ ਨਾ ਫੇਰ ਐਂ ਕੰਮ ਚੱਲਦਾ।
ਫੇਰ
ਅੱਛਾ,
ਜਾਂ ਉਹਨਾਂ ਨੂੰ ਘਰ ਤੇ ਦੇ ਕੇ ਤੋਰ ਤੇ ਵੀ 2000 ਰੁਪਇਆ, ਫਿਰ ਉਹਨਾਂ ਨੇ ਦੇਖਣਾ ਵੀ ਸਾਲਾ ਜੂਸ ਵੀ ਪੀਣਾ, ਛੋਲੇ ਭਟੂਰੇ ਵੀ ਖਾਣੇ ਆ, ਵੀ ਸੂਟ ਸਾਲਾ 1500 ਤੇ ਵੱਧ ਵਾਲਾ ਲੈਣੀ ਨਹੀਂ ਹੈਗਾ।
ਹਾਂ ਦੇਣਾ।
ਹਾਂ ਇੱਥੇ ਤੇ 5000 ਵਾਲਾ ਸੂਟ ਲੈਣਾ, ਫਿਰ ਛੋਲੇ ਭਟੂਰੇ ਵੀ ਖਾਣੇ, ਫਿਰ ਰਸ ਜੂਸ ਵੀ ਪੀਣਾ, ਸਾਲਾ 3000 ਤੇ ਉੱਪਰ ਪਲੱਸ ਹੋ ਜਾਂਦਾ ਕੰਮ ਫਿਰ।
ਚੱਲ ਕੋਈ ਨਾ।
ਓਹੋ ਮੈਂ ਹਾਂ ਸੱਚੀਆਂ ਸੁਣਾਉਂਦਾ ਨਾ ਜੀ ਤਾਂ ਕਰਕੇ।
ਸੱਚੀ ਆ।
ਉਹ ਚੁੱਭਦੀ ਬੰਦੇ ਤੋਂ ਗੱਲ ਉਹਨੂੰ ਹੁੰਦੀ ਹੁੰਦੀ ਜਿਹਦੇ ਪਰ ਲੱਗਦੀ ਹੋਵੇ, ਨਹੀਂ ਤਾਂ ਬੰਦਾ ਕਿਹੜਾ ਅਗਲਾ ਦੁੱਖ ਮੰਨਦੇ ਨਹੀਂ ਵੀ ਚੱਲ ਬੋਲਦਾ ਬੋਲੀ ਜਾਣ ਦੇ।
ਜਦ ਗੱਲ ਕਰ।
ਚੱਲ ਐਂ ਕਰ ਹੁਣ, ਸਾਡੀ ਧੀ ਰਾਣੀ ਵੀ ਤੇਰੀ ਜੈਸਮੀਨ ਦੀਦੀ ਹੈ, ਉਹਦੇ ਵਾਸਤੇ ਸੂਟ ਦਿਖਾ।
ਹਾਂਜੀ, ਹਾਂ ਦਿਖਾ।
ਹਾਂ, ਸੂਟ ਦਿਖਾਈ ਵਧੀਆ। ਹਾਂ, ਤੇ ਕਿੰਨੇ ਮੀਟਰ ਮੂਟਰ ਦਾ ਕਿਆ ਚੱਕਰ ਆ ਉਹਦਾ?
6 6 ਜਾਂ 7 ਮੀਟਰ ਹੋ ਜੂ।
ਹਾਂ। ਹਾਂ।
ਤੇਰਾ ਦੀਦੀ ਕੋਟਨ ਚ ਦਿਖਾ ਦੇ, ਪਾਰਟੀ ਵੇਅਰ ਚ ਨਹੀਂ ਆਊਗਾ।
ਹਾਂ, ਕਾਟਨ ਚ, ਕਾਟਨ। ਹਾਂ, ਲੋ ਜੀ, ਆਪਾਂ ਨੇ ਹੱਥ ਬੰਨ ਕੇ ਸੀਟ ਛੱਡਤੀ ਇੱਧਰ ਵੀ ਜਿਹੜੇ ਸੂਟ ਸਾਟ ਜਾਂ ਇਹਨਾਂ ਨੇ ਸਿਲੈਕਟ ਕਰਨਾ ਉਹ ਤਾਂ ਭਾਈ ਸੰਦੀਪ ਹੀ ਕਰੂੰਗੀ।
ਦਿਖਾਈ ਤਾਂ ਖੋਲ ਕੇ
ਤੁਸੀਂ ਕਮੈਂਟਾਂ 'ਚ ਕਹੀ ਜਾਂਦੇ ਵੀ ਸੰਦੀਪ ਦੀ ਚੋਇਸ ਬਹੁਤ ਵਧੀਆ ਹੁੰਦੀ ਸੂਟਾਂ ਦੀ। ਤੇ ਹੁਣ ਸੂਟ ਬਾਈ ਜਿਕਣਾ ਤਾਂ ਕਿਹਾ ਤਾਂ ਨਾ ਵੀ 1 2 3 ਉੱਪਰ ਨੂੰ ਵੀ 5000 ਵਾਲਾ ਸੂਟ ਉੱਪਰ ਨੂੰ ਨਾ ਜਾਈ, ਥੱਲੇ ਥੱਲੇ ਹੀ ਰਹੀ, ਥੱਲੜੇ ਥੱਲੜੇ ਖਾਨਿਆਂ 'ਚ ਦਿਖਾਈ ਜਾਈ, ਉੱਪਰ ਨੂੰ ਨਾ ਜਾਈ।
ਥੱਲੇ ਥੱਲੇ
ਦਿਖਾਈ ਤਾਂ।
ਆ ਲਓ ਜੀ, ਹੋ ਗਿਆ।
ਵਧੀਆ, ਨਾਲੇ ਖੁੱਲਾ ਕਿੰਨਾ ਹੋਣਾ
ਔਰਗੈਂਜ਼ਾ ਦਾ ਸੂਟ ਆ, ਹੈਵੀ ਬਹੁਤਾ।
ਹਾਂ,
ਹਨਾ।
ਇਹ ਸਲਵਾਰ ਆ, ਕਲਰ ਹੈਗਾ ਦੀਦੀ, ਇਹ 'ਚ ਕਲਰ ਹੈਗਾ।
ਇਹ ਚ ਕਲਰ ਆਹੀ ਆ ਲਾਈਟ। ਅੱਛਾ,
ਦੁਪੱਟਾ ਚੈੱਕ ਕਰੋ ਜੀ, ਹਲਕਾ ਬਹੁਤਾ ਹੈਵੀ ਵੀ ਨਹੀਂ।
ਆਏ ਹਾਏ, ਦੁਪੱਟਾ ਚੈੱਕ ਕਰ, ਦੁਪੱਟਾ
ਨਹੀਂ, ਦੁਪੱਟਾ ਵੀ ਸੋਹਣਾ ਇਹਦਾ।
ਹਾਂਜੀ,
ਦੂਜਾ ਕਲਰ ਦਿਖਾਈ, ਇਹ ਲਾਈਟ ਆ ਜ਼ਿਆਦਾ।
ਕਲਰ ਹੈਗਾ ਕਲ
ਲਾਈਟ ਜਾ ਇੱਕ ਉਹ ਉੱਪਰ ਉਹ ਵੀ ਇਹਦਾ ਰੇਟ ਕਿੰਨਾ ਗਾ?
ਜ਼ਿਆਦਾ ਬਹੁਤਾ ਮਹਿੰਗਾ ਨਹੀਂ ਹੈਗਾ।
ਉਹ ਤਾਂ ਬਾਅਦ ਚ ਆਪਾਂ ਕਰ ਲਾਂਗੇ, ਪਹਿਲਾਂ ਦੇਖ ਤਾਂ ਲਈਏ।
ਉਹ ਪੁੱਛ ਤਾਂ ਲੈ ਰੇਟ ਉਹ ਵੀ ਨਾਲ ਦੀ ਨਾਲ, ਜਿਹੜੇ ਜੇ ਕਿਸੇ ਭੈਣ ਨੂੰ ਪਸੰਦ ਆਇਆ ਸੂਟ ਇਹ, ਫਿਰ ਉਹਨੂੰ ਰੇਟ ਦਾ ਉਹਦਾ ਪਤਾ ਹੀ ਨਹੀਂ ਲੱਗਣਾ।
ਇਹ ਕਿੰਨਾ ਦਾ?
4500 ਦਾ ਸੂਟ ਹੈ ਜੀ।
ਅੱਛਾ
ਕਲਰ ਹੈਗਾ ਇਹਦੇ ਵਿੱਚ, ਕਲਰ ਮੈਂ ਹੁਣੀ ਤੁਹਾਨੂੰ ਦਿਖਾ ਦਿੰਦਾ।
ਨਹੀਂ, 100-200 ਰੁਪਏ ਮਾਰਜਨ ਕਰ ਦੂੰਗਾ
ਹਾਂਜੀ ਜੀ, 100 200 ਮਾਰਜਨ ਕਰ ਦੂੰਗਾ। ਆਹ ਕਲਰ ਵੀ ਸੋਹਣਾ ਹੈਗਾ, ਖੋਲ ਕੇ
ਬਸ, ਤੁਸੀਂ ਆਪੇ ਸਮਝ ਲਓ।
ਅੱਛਾ, ਇਹ ਚ ਵੀ ਚਾਰ ਕਲਰ, ਇਹ ਵੀ ਖੋਲ ਕੇ ਦਿਖਾਈ ਤਾਂ
ਦੇਖ। ਆ ਇੱਕ
ਨਹੀਂ, ਮੈਨੂੰ ਤਾਂ ਦੱਸ, ਜਿਹੜੀ ਇੰਨੇ ਉੱਪਰ ਬੱਲਬ ਚ ਲਾਏ ਵੇ, ਕਾਹਤੇ ਲਾਏ ਵੇ ਆ?
ਜੇ ਸ਼ਾਈਨਿੰਗ ਲਈ।
ਬੈਸਟ ਸ਼ਾਈਨ ਸ਼ਿਮਰ ਹੁੰਦੇ ਨਾ ਔਰਗਾਂ ਹੁੰਦਾ ਨਾ ਵਿੱਚ
ਅੱਛਾ, ਤਾਂ ਹੀ ਮੈਂ ਕਹਿੰਦਾ ਜੇ ਇਹਨੂੰ ਸੂਟ ਜਿਹੜਾ ਦਵਾ ਕੇ ਜਾਂਦਾ ਇੱਥੇ ਤਾਂ ਲੱਗੀ ਜਾਂਦਾ ਬਹੁਤ ਸੋਹਣਾ, ਬਹੁਤ ਸੋਹਣਾ, ਜਾਂ ਪਾ ਲੈਂਦਾ ਕੁਛ ਹੋਰੇ ਬਣ ਜਾਂਦਾ ਉਹਦਾ।
ਉਹਦਾ।
ਕਲਰ ਤਾਂ ਵੀ ਸੋਹਣਾ।
ਆ ਪੱਟਾ
ਇਹ ਤਾਂ ਸੂਟ ਬਣਿਆ ਬਣਾਇਆ ਹੈ ਨਾ ਸਿਵਾਈ ਇਹਦੇ,
ਜਾਸਮੀਨ ਦੇ ਰੰਗ ਤੇ ਜੱਚਣਾ। ਹਾਂ, ਬਣਿਆ ਬਣਾਇਆ ਹੈ।
ਨਹੀਂ, ਕੁੜਤੀ ਹਾਂਜੀ
ਆਪਾਂ ਜਿੰਨੀ ਫਿਟਿੰਗ ਰੱਖਣੀ ਆ।
ਤਾਂ ਹੀ ਇੰਨਾ ਤਾਂ ਹੀ ਮਹਿੰਗਾ ਇਹ। ਬਸ ਜਿੰਨੀ ਕੁ ਦੀ ਫਿਟਿੰਗ ਬਸ ਉਹ ਸਿਉਣੇ ਮਰਾਉਣੀ ਉਨੀ ਕੁ
ਮੈਂ ਤਾਂ ਕਹਿੰਦੀ ਆ ਜਾਸਮੀਨ,
ਫਿਟਿੰਗ ਨਹੀਂ ਕਰਾਉਣ, ਲਾਈਨਿੰਗ ਲੱਗੂਗੀ।
ਲਾਈਨਿੰਗ ਲੱਗੂਗੀ ਨਾ।
ਹਾਂ, ਪੂਰੇ ਸੂਟ ਨੂੰ 500, ਹਾਂ 250,
250 ਦੀ ਲਾਈਨਿੰਗ ਲੱਗ ਜਣੀ ਇਹਨੂੰ। ਹਾਂ, 50 ਰੁਪਏ ਮੀਟਰ ਆ, 5 ਮੀਟਰ ਕਿੰਨੇ ਦੀ ਹੋਊਗੀ?
65 65 65 ਰੁਪਏ ਮੀਟਰ ਵਾਲੀ। ਵਧੀਆ ਵਧੀਆ ਵਧੀਆ
65 ਰੁਪਏ ਮੀਟਰ ਵਾਲੀ ਲੱਗੂਗੀ। ਮੈਂ ਤਾਂ ਹਾਂ
ਮੈਨੂੰ ਆਹ ਰੰਗ ਸੋਹਣਾ ਲੱਗਿਆ। ਚੱਲ ਹੋਰ ਦਿਖਾਈ ਤਾਂ, ਇੱਕ ਜਾਮਣੀ ਜਿਹਾ ਦਿਖਾਈ ਤਾਂ।
ਕਲਰ ਦੀ ਵੀ ਸੋਹਣਾ। ਹਾਂ,
ਇਹਦੇ ਕਹਾਣੇ ਦੇ ਵਿੱਚ ਜਡੈਨ ਜ਼ਿਆਦਾ ਨਹੀਂ ਹੈਗੇ ਜਡੈਨ।
ਗ੍ਰੈਂਡ ਜ਼ਿਆਦਾ ਜੀ ਇਹਦੇ
ਹਾਂ,
ਉਹ ਤਾਂ ਸੋਹਣਾ, ਕੋਈ ਨਾ ਵਿਆਹ ਸ਼ਾਦੀ ਨੂੰ ਪਾਉਣ ਨੂੰ ਤਾਂ ਪੈ ਜਾਣਾ।
ਆ ਇੱਕ ਇਹ ਵੀ ਔਰਗੈਂਜ਼ੇ ਦਾ,
ਆ ਦੇਖ
ਆਹ ਦਿਖਾਈ ਤਾਂ ਸੋਹਣਾ, ਆਹ ਕਿੰਨਾ ਸੋਹਣਾ, ਇਹ ਕਿੰਨਾ ਸੋਹਣਾ ਵਿੱਕੀ ਦਵਾ ਦੇ ਮੈਨੂੰ।
ਇਹ ਗੋਟਾ ਪੱਟੀ ਚ ਆ ਗਿਆ ਆਪਣਾ।
ਤੂੰ ਜੈਸਮੀਨ ਬਾਤ ਤੇ ਇਹ ਮਿੱਟੀ ਦੇ ਨਹੀਂ ਮੈਨੂੰ ਲੈਣ, ਤੂੰ
ਦੁਪੱਟਾ ਵੀ ਦੀਦੀ ਇਹ 'ਚ
ਦੇਖੀ ਆ ਦੇਖ, ਖੜ ਖੜ ਜਾ, ਦਿਖਾਈ ਤਾਂ।
ਜੈਸਮੀਨ ਬਾਤ ਤੇ ਆਈ ਆ।
ਗੋਟਾ ਪੱਟੀ 'ਚ ਸੂਟ ਲਾ ਕੇ ਦੇਖੋ।
ਦੇਖੀ ਤੇਰੇ ਘਰ ਵਾਲੀ ਤੇ ਕਿੰਨਾ ਸੋਹਣਾ ਲੱਗਣਾ ਹੈ।
ਹਾਂ ਦੀਦੀ, ਪਤਾ ਲੱਗ ਰਿਹਾ।
ਹਾਏ, ਇਹਦਾ ਪਛਾਣ ਹੀ ਨਹੀਂ ਹੁੰਦੀ।
ਹਾਏ, ਇਹ ਦੇਖੀ, ਲੈ ਦੇ ਮੈਨੂੰ ਵੀ,
ਹੈਂ ਹੈਂ,
ਮੈਨੂੰ ਪਤਾ ਲੈ ਕੇ ਨਹੀਂ ਦੇਣਾ। ਕਿੰਨੇ ਦਾ ਹੈ?
3500 ਦਾ। ਠੀਕ ਹੈ ਫਿਰ।
ਨਹੀਂ, ਠੀਕ ਤਾਂ ਨਹੀਂ ਹੈਗਾ, ਚੁੰਨੀ ਵਰਗਾ ਸੂਟ ਇਹਦੇ ਚ ਨੂੰ ਮੈਂ ਵੀ ਦਿਖਦਾ।
ਫਿਰ ਲਾਈਨਿੰਗ ਲੱਗਣੀ ਹੈ ਇਹ ਚ।
ਨਹੀਂ, ਲੈਣੀ ਲੱਗੂਗੀ ਭਾਈ ਪੰਜ।
ਫਿਰ ਸਾਲਾ 3500 ਦਾ ਕਾਹਨੂੰ ਲਿਖਿਆ ਇਹਨੂੰ? 4500 ਦਾ ਲਿਖੋ ਵੀ ਲਾਈਨਿੰਗ ਵੀ ਲੱਗਣੀ ਹੈ ਭਾਈ ਵਿੱਚ।
ਦੇਖੀ ਸੂਟ ਦੇਖ ਤੂੰ ਕਿੰਨਾ ਸੋਹਣਾ।
ਉਹ ਤਾਂ ਸਾਰਾ ਕੁਝ ਕਲਰ ਹੈਗਾ ਚ ਹੋਰ।
ਮੇਰੇ ਤਾਂ ਸੋਹਣਾ ਨੀ ਲੱਗਿਆ ਤੈਨੂੰ? ਮੇਰੇ ਕੋਲ ਹੈ ਨਹੀਂ ਇਹ ਰੰਗ।
ਹਾਂ ਜੀ, ਕਲਰ ਹੈਗਾ, ਦਿਖਾਈ।
ਪਹਿਲਾਂ ਤੂੰ ਜੈਸਮੀਨ ਵਾਸਤੇ ਲੈ ਲੈ।
ਇਹਨੂੰ ਸਾਈਡ ਤੇ ਕੱਢ, ਮੈਂ ਦੇਖਦੀ ਹਾਂ ਬਾਅਦ ਵਿੱਚ।
ਲੋ ਜੀ, ਕਰਤਾ ਜੀ ਸਰ।
ਚਲ ਹੋਰ ਦਿਖਾ ਤਾ।
ਦੇਖੋ,
ਤੈਨੂੰ ਇਹ ਦੱਸਤਾ ਵੀ ਇਹ ਦੋ ਡੰਡਿਆਂ 'ਚ ਤੇ ਫੱਟੀਆਂ 'ਚ ਤੇ ਜੇ ਉੱਪਰ ਚੜ ਗਿਆ ਤੂੰ, ਤੇਰੀ ਖੈਰ ਨਹੀਂ ਅੱਜ, ਤੇਰਾ ਮਾਲਕ ਵੀ ਨਹੀਂ, ਤੇਰੀ ਉਹ ਵੀ ਨਹੀਂ ਹੈਗੀ ਉਰੇ।
ਆਹ ਦੇਖੋ ਦੀਦੀ,
ਆਹ ਤਾਂ ਠੀਕ ਆ, ਆਹ ਵੀ ਖੋਲ ਕੇ ਦਿਖਾਈ ਮਾੜਾ ਜਿਹਾ।
ਇਹ
ਹਾਂ, ਆਹ ਖੋਲ ਕੇ ਦਿਖਾ।
ਇਹ ਸੋਲੋ ਪੀਸ ਆ, ਬੁਟੀਕ ਪੀਸ।
ਤੈਨੂੰ ਉਹ ਜਿਹੀ ਇਹੋ ਜਿਹੀ ਤਾਂ ਪਹਿਲਾਂ ਕਢਾਇਆ ਇਹੋ ਜਿਹੇ ਕਲਰ ਦਾ।
ਨਹੀਂ, ਸੋਲੋ ਪੀਸ ਦੇਖਦੀ ਹੂੰ ਮੈਂ ਤਾਂ, ਡਿਜ਼ਾਈਨ ਦੇਖਦੀ ਹਾਂ, ਡਿਜ਼ਾਈਨ ਡਿਜ਼ਾਈਨ
ਸੋਲੋ ਪੀਸ ਆ। ਆਹੋ,
ਇਹ ਸੋਲੋ ਪੀਸ ਕਿਆ ਹੁੰਦਾ ਸਾਲੇ? ਸੋਲੋ ਪੀਸ
ਵੀ ਇੱਕੋ ਪੀਸ
ਲੋਕ
ਨਿਆਣੇ ਝਾੜ ਵਾਲਾ ਮੈਨੂੰ
ਹੁੰਦਾ।
ਇੱਕ ਹੀ ਪੀਸ ਆਂਦਾ, ਬੁਟੀਕ ਪੀਸ
ਲੱਗਦਾ ਅੱਜ ਮੈਨੂੰ।
ਨਹੀਂ, ਇਹ ਨਹੀਂ ਇੰਨਾ ਉੱਠਦਾ ਵਿੱਕੀ ਜਿੰਨਾ ਉਹ ਉੱਠਦਾ।
ਅੱਛਾ,
ਹੈ।
ਜੈਸੇ ਦੁਪੱਟਾ ਦੇਖ ਮੇਨ ਤਾਂ।
ਤਾਂ ਹੀ ਕਿ ਲੈ ਕੇ ਦੇਖ ਚੀਜ਼ ਵਧੀਆ, ਲੈ ਕੇ ਦੇਖੋ ਤੁਸੀਂ।
ਹਾਂ, ਲੈ ਕੇ ਪਤਾ ਲੱਗ।
ਇੱਕ ਦੇ ਬਦਲੇ ਮੈਂ ਦੋ ਆਏ ਸੂਟ।
ਸੁਣ ਪਾਣੀ ਦੇਖਿਓ ਤਾਂ।
ਇਹ ਤਾਂ ਫਸਾਉਣੇ ਵਾਲਾ ਕੰਮ ਹੈ ਜੀ। ਸੂਟ ਦੁਪੱਟਾ ਲੈ ਲਓ, ਐ ਲੈ ਲਓ, ਦੇਖੋ ਸੂਟ ਐ
ਸੂਟ ਦਾ ਦੀਦੀ ਇਹ ਵੀ ਸੋਹਣਾ ਲੱਗ,
ਨਹੀਂ, ਜਿੰਨਾ ਉਹ ਉੱਠਦਾ ਨਾ ਉਨਾ ਇਹ ਨਹੀਂ
ਦੇਖੋ।
ਉਹ ਥੋੜਾ ਜ਼ਿਆਦਾ ਉੱਠਦਾ ਨਾ।
ਉੱਠਦਾ। ਹਾਂ, ਹੋਰ ਦਿਖਾ ਤਾਂ।
ਇਹ ਵਿਚਾਰਾ ਕਈ ਦਿਨਾਂ ਦਾ ਸੁੱਤਾ ਪਿਆ ਨਾ ਲਿਫਾਫੇ ਦੇ ਵਿੱਚ, ਤਾਂ ਕਰਕੇ ਨਹੀਂ ਉੱਠਦਾ ਹੈ।
ਨਹੀਂ, ਉਹ ਚੁੰਨੀ ਸੋਹਣੀ ਆ।
ਉਂਗਲ ਕੇ ਚੁੰਨੀ ਸੋਹਣੀ ਦੀਦੀ, ਪ੍ਰਿੰਟ ਚ
ਹੈਂ?
ਪਨਾ ਦੇਖ ਇਹਦਾ ਕਿੱਡਾ ਬੜਾ।
ਫਿਰ ਚੁੰਨੀ ਚੁੰਨੀ ਆ, ਚੁੰਨੀ ਉਹ ਲੈ ਲੈ ਕੱਲੀ, ਚੁੰਨੀ ਉਹ ਲੈ ਲੈ ਕੱਲੀ।
ਕੜਾਈ ਚ ਵੀ ਚੱਲਦੀ ਨਾ, ਲੰਬਾਈ ਚ ਵੀ ਚੱਲਦੀ।
ਹਾਏ, ਚੁੰਨੀ ਦੇਣੀ ਨਹੀਂ ਇਹਨਾਂ ਨੇ।
ਕਿਉਂ ਚੁੰਨੀ ਟਾਟੀ ਆ ਸੂਟ ਨਾ ਫਰੀ।
ਨਾ ਨਾ, ਲੈ ਕੇ ਜਾਓ ਚੁੰਨੀ, ਕਿਉਂ ਨਹੀਂ? ਤੁਹਾਨੂੰ ਚੁੰਨੀ ਦੇ ਨਾਲ ਸੂਟ ਫ੍ਰੀ ਦਊਂਗੇ।
ਹੋਰ
ਹੋਰ ਦੱਸੋ।
ਹਾਏ ਰੱਬਾ, ਚੁੰਨੀ ਉਹ 3500 ਦੀ ਲਾ ਦੇਣੀ।
ਚੁੰਨੀ ਦੇ ਨਾਲ ਫ੍ਰੀ ਸੂਟ।
ਹੋਰ ਚੁੰਨੀ ਖਰੀਦੋ ਤੁਸੀਂ, ਚੁੰਨੀ ਦੇ ਨਾਲ ਸੂਟ ਫ੍ਰੀ ਤੁਹਾਨੂੰ।
ਚੁੰਨੀ ਨਾਲ ਸੂਟ ਫਰੀ।
ਅੱਜ ਤੁਹਾਡੀ ਗੈਰ ਹਾਜ਼ਰੀ ਚ ਅਸੀਂ ਦੁਕਾਨ ਪਰ ਛਾਪਾ ਮਾਰਤਾ ਜੀ।
ਇੱਕ ਲਫਾਫਾ ਨਾਲ
ਲਓ ਜੀ, ਮਾਰੋ ਜੀ, ਮਾਰੋ ਜੀ, ਲਓ।
ਹੋਰ ਦਿਖਾਈ ਤਾਂ ਉਹ ਉੱਪਰ ਵਾਲਾ, ਉੱਧਰਲਾ ਉੱਧਰਲਾ।
ਲੈ,
ਇਹਦਾ ਉਹਦੇ ਨਾਲ ਦਾ ਕਲਰ ਆਏਗਾ ਫਿਰ ਕਢਾਈ
ਨਹੀਂ, ਉਹ ਦਿਖਾ।
ਦਿਖਾ ਦੇ, ਦਿਖਾ ਦੇ। ਐਨ ਵਧੀਆ
ਅੱਛਾ, ਜਿਹੜਾ ਮੈਂ ਜਾਮਨੀ ਕੜਾ ਉਹਦੇ ਨਾਲ ਦਾ ਇਹ।
ਕਲਰ।
ਸੂਟ, ਬਹੁਤ ਸੋਹਣਾ ਇਹ ਵੀ।
ਆਹ ਦੇਖੋ ਦੁਪੱਟਾ ਕਿਆ ਸੋਹਣਾ।
ਸਵਾ ਛੇ।
ਇੱਕ ਗੱਲ ਆ, ਤੁਹਾਡੀ ਦੁਕਾਨ 'ਚ ਮਾੜਾ ਸੂਟ ਤਾਂ ਤੁਸੀਂ ਕੋਈ ਰੱਖਦੇ ਨਹੀਂ, ਇਹ ਤਾਂ
ਹਾਂ,
ਐਨ ਵਧੀਆ ਹੀ ਰੱਖੂਗੇ ਚੀਜ਼।
ਮੈਨੂੰ ਪਤਾ। ਹਾਂ, ਸਾਰੀ ਚੀਜ਼ ਵਧੀਆ ਹੀ ਰੱਖਦੇ ਹੋ।
ਆਹ ਦੁਪੱਟਾ ਦੇਖੋ,
ਇਹ ਵੀ ਸੋਹਣਾ ਹੈ।
ਦੁਪੱਟਾ ਜ਼ਿਆਦਾ ਗ੍ਰੇਸ ਮਾਰਦੀ
ਲਓ,
ਇਹ ਵੀ ਕਲਰ ਸੋਹਣਾ ਲੱਗਣਾ ਨਾ।
ਉਹ ਬਾਬਾ, ਤੂੰ
ਇਹ ਵੀ ਲੈ ਕੇ ਦੇਖੋ।
ਕਿੰਨਾ ਸੋਹਣਾ।
ਜੈਸਮੀਨ ਵਾਸਤੇ ਲੈਣਾ ਹੈ।
ਉਹਦੇ ਵਾਸਤੇ ਵੀ ਦੇਖਦੇ ਕੋਈ। ਮੈਨੂੰ ਨਾ 6 ਮੀਟਰ ਵਾਲਾ ਸੂਟ ਦਿਖਾ।
6 ਮੀਟਰ ਹੈ।
ਹਾਂ, ਬਾਅਦ ਚ ਮੈਂ ਆਪਣਾ ਸਿਲੈਕਟ ਕਰੂੰਗੀ।
ਹਾਂ,
ਦਿਖਾ ਦੇ 6 ਮੀਟਰ ਵਾਲਾ ਵੀ। ਇਹ ਲਓ।
ਲੋ ਜੀ, ਸਾਡੀ ਭੈਣ ਨੇ ਡਿਊਟੀ ਸੰਭਾਲ ਲਈ।
ਅੱਛਾ, ਇਹ ਹੈ
ਉਹ ਮੁੰਡਾ ਵਿਚਾਰਾ ਥੋੜਾ ਜਿਹਾ ਪਜ਼ਲ ਹੋ ਗਿਆ ਸੂਟ ਸਾਨੂੰ। ਮੇਰੀ ਭੈਣ ਮੇਰੇ ਦੁੱਖ ਸਮਝਦੀ ਹੈ। ਹੈਂ, ਉਹ ਕਹਿੰਦੀ ਵੀ ਮੈਂ ਵੀਰ ਮੈਂ ਥੋੜੇ ਜਿਹੇ ਹਲਕੀ ਰੇਂਜ 'ਚ ਸੂਟ ਦਿਖਾਊਂਗਾ। ਉਹ ਤਾਂ ਉੱਪਰ ਨੂੰ ਚੜੀ ਗਿਆ ਪੌੜੀ, ਉੱਪਰ ਨੂੰ ਚੜੀ।
ਭਾਈਆਂ ਦੇ ਸਮਝਣੇ ਪੈਂਦੇ ਨਾ ਦੁੱਖ ਭੈਣਾਂ।
ਜਾਂ ਮੈਂ ਨਹੀਂ ਲੈਣਾ।
ਲਓ ਜੀ, ਭੈਣ ਨੇ ਸਾਡਾ ਦੁੱਖ ਸਮਝਦੇ ਹੋਏ ਵੀ ਸੂਟ ਆ
ਐਂਟਰੀ ਕਰ ਗਿਆ।
ਹੋਰ ਦਿਖਾ ਦਿਓ।
ਕਲਰ ਖਰਬੂਜਾ ਜਿਹੜਾ ਠੀਕ ਨਹੀਂ ਹੈਗਾ।
ਨਹੀਂ, ਕੁਛ ਹੋਰ ਦਿਖਾ ਦਿਓ ਜੀ।
ਹਾਂਜੀ, ਇਹ ਰਾਮ ਟੈਕਸ ਚ ਹੈ, ਦੁਪੱਟਾ ਵੀ ਇਹ ਹੈ।
ਹਾਂ, ਦੁਪੱਟਾ ਤਾਂ ਵਧੀਆ ਨਾ।
ਅੱਛਾ।
ਡਿਜ਼ਾਈਨਰ ਪੀਸ ਹੈ ਇਹ ਵੀ, 5.5 ਮੀਟਰ ਦੀ ਕੱਟ ਆਉਂਦੀ ਹੈ 6 ਦੀ।
ਕਲਰ ਹੈਗੇ ਚ।
ਆਪਾਂ ਨੂੰ ਜੈਸਮੀਨ ਦਾ ਥੋੜਾ ਜਿਹਾ ਕੱਪੜਾ ਵੱਧ ਚਾਹੀਦਾ ਜੀ ਉਹ।
ਉਹ ਵੀ ਦਿਖਾ ਹੋਰ। ਹਾਂਜੀ ਹਾਂਜੀ, ਇਹਦੇ 'ਚ ਕਲਰ ਵੀ ਹੈਗੇ ਆ, ਦੇਖੋ ਆ ਡਿਜ਼ਾਈਨ।
ਅੱਛਾ।
ਇਹ ਹੋ ਗਏ, ਇਹ ਤਾਂ ਕਲਰ ਲਾਈਟ ਆ। ਹੋਰ ਦਿਖਾ।
ਨਹੀਂ, ਇੱਕੋ ਕਲਰ ਦੇ ਨਾ ਕੱਢੋ, ਦੂਜਾ ਕੱਢਾ ਉੱਪਰਲਾ।
ਹਾਂ, ਉਹ ਤਾਂ ਮੈਂ
ਇੱਧਰਲਾ ਇੱਧਰ, ਹਾਂ।
ਹਾਂ,
ਦਿਖਾਏ ਸਨ।
ਇਹ ਵੀ ਬਹੁਤ ਸੋਹਣਾ ਸੂਟ ਹੈ। ਇਹ ਵੀ ਆਲ ਓਵਰ ਸੂਟ ਹੈ।
ਅੱਛਾ ਜੀ,
ਇਹਦੇ ਚ ਮਤਲਬ ਕਿ ਸਾਈਡ ਤੋਂ ਹੀ ਪੱਲੇ ਨਿਕਲ ਜਾਂਦੇ ਆ।
ਠੀਕ ਹੈ।
ਇਹ ਵੀ ਰਾਮਟੈਕਸ 6 ਮੀਟਰ ਦਾ ਸੂਟ ਹੈ।
ਇਹ ਵੀ 6-6 ਮੀਟਰ ਦੇ।
ਸੂਟ ਦੀ ਉਹ ਦੇਖੋ ਕੱਪੜਾ ਔਰ ਦੁਪੱਟਾ ਦੇਖੋ,
ਇਹ ਸਰਦੀਆਂ ਵਾਲਾ ਕਿ ਗਰਮੀ ਵਾਲਾ ਜੀ? ਇਹ
ਇਹ ਕਿਹੜਾ
ਗਰਮੀ ਵਾਲਾ।
ਗਰਮੀਆਂ ਦਾ ਹੀ ਆ।
ਰਾਮਟੈਕਸ ਹੈ?
ਆਹ ਰਾਮਟੈਕਸ ਆ।
ਹਾਂਜੀ ਹਾਂਜੀ।
ਇਹਦਾ ਦੁਪੱਟਾ ਵੀ ਦੇਖੋ, ਫੁੱਲ ਸਾਈਜ਼ ਆ।
ਬ੍ਰਾਂਡ 'ਚ
ਇਹ ਵੀ ਸੋਹਣਾ।
2.5 ਮੀਟਰ ਦਾ ਪੂਰਾ ਦੁਪੱਟਾ ਹੋਊਗਾ। ਕੱਪੜੇ ਦੀ ਕੁਆਲਿਟੀ ਹੈ ਇਹਦੀ।
ਚੌੜਾਈ 'ਚ, ਲੰਬਾਈ 'ਚ।
ਇਹ ਚੀਜ਼ਾਂ ਹੀ ਜੇ ਤੁਹਾਨੂੰ ਪੂਰੇ ਰੇਟ 'ਚ ਅਸੀਂ ਦੇ ਰਹੇ ਹਾਂ। ਦੇਖੋ, ਰੇਟ ਵੀ ਤੁਹਾਡਾ ਜਾਇਜ਼ ਰੇਟ ਲੱਗਿਆ ਵਾ 3500, ਤੁਹਾਨੂੰ ਦੇਣਾ ਹੈ ਅਸੀਂ 2800 ਦਾ ਸੂਟ।
ਕਿਆ ਰੇਟ ਆ ਇਹਦਾ ਜੀ? ਇਹਦਾ ਇੱਥੇ ਹਾਂ, ਇਹ ਪਹਿਲਾਂ ਜਿਹੜੇ 3500-3500 ਵਾਲੇ ਪਹਿਲਾਂ ਮੇਰੀ ਘਰ ਵਾਲੀ ਨੂੰ ਦਿਖਾਉਂਦਾ ਤਾਂ ਕਹਿੰਦਾ 3500 ਦੀ ਲੱਗੂਗਾ।
3500। ਹਾਂਜੀ ਹਾਂ, ਇਹ
ਉਹ ਵੇ ਭੈਣ ਨਹੀਂ ਤੀ ਨਾ ਤੁਹਾਡੀ।
ਅੱਛਾ, ਇਹ ਤਰਸ ਕਰੂਗੀ ਮੇਰੇ ਪਰ ਤਰਸ।
ਹਾਂ, ਹੁਣ ਭੈਣ ਆ ਗਈ, ਹੁਣ ਭੈਣ ਤਰਸ ਕਰੂਗੀ। ਭੈਣ ਨੂੰ ਪਤਾ ਵੀ ਬੀਬੀਆਂ ਨੂੰ ਕੱਪੜੇ ਹਰ ਮੌਸਮ ਦੇ ਮਹੀਨੇ 'ਚ ਇੱਕ ਵਾਰੀ ਸੂਟ ਚਾਹੀਦਾ ਹੀ ਚਾਹੀਦਾ, ਤਾਂ ਕਰਕੇ ਮੈਂ ਭਾਈਆਂ ਦੇ ਤਰਸ ਕਰ ਲੈਣਾ। ਠੀਕ ਹੈ ਨਾ ਜੀ?
ਹਾਂ,
ਹੋਰ ਦੱਸੋ। ਇਹ ਦੇਖੋ, ਇਹ ਬਰਬਰੀ 'ਚ ਹੈ।
ਇੱਧਰ ਦੇਖਣਾ ਜੀ,
ਇਹਦਾ ਤਾਂ ਬਹੁਤ ਲੇਟੈਸਟ ਡਿਜ਼ਾਈਨ ਚੱਲਦਾ, ਇਹ 'ਚ ਕਲਰ ਵੀ ਆਉਂਦੇ ਆ ਬਰਬਰੀ।
ਇਤਨਾ ਸੂਟ
ਹਾਂਜੀ,
ਇਹ ਬਰਬਰੀ ਮੈਂ ਬਹੁਤ ਸੁਣਿਆ।
ਤਾਂ ਕਲਿਆਣ ਵੀ ਲੈ ਕੇ ਆਏ,
ਲਓ ਜੀ, ਪਾਓ ਬਰਬਰੀ।
ਇਹ ਮੈਂ ਦੇਖਾਂ ਬਰਬਰੀ ਹੁੰਦਾ ਕਿਆ।
ਅੱਜ ਲੈ ਕੇ ਦੇਖ ਲਓ।
ਨਾ
ਨਾ ਵਿੱਕੀ ਬਰਬਰੀ।
ਇਹ ਵੀ ਦੁਪੱਟਾ ਬਹੁਤ ਸੋਹਣਾ ਦੇਖੋ,
ਕਦੇ
ਦੁਪੱਟਾ ਚੈੱਕ ਕਰੋ ਦੀਦੀ,
ਇਹ ਵੀ 2.5 ਮੀਟਰ ਦਾ ਦੁਪੱਟਾ
ਐਨ ਚੌੜਾਈ 'ਚ ਵੀ ਆ।
ਇਹਦਾ ਕੀ ਪ੍ਰਾਈਸ ਆ ਦੀਦੀ ਬਰਬਰੀ ਵਾਲੇ ਦਾ?
ਦੀ। ਇਹ 3400 ਦਾ ਸੂਟ ਆ। 3400 ਦਾ ਹੀ ਹੈ ਨਾ ਇਹ? 3400 ਦਾ
ਹਾਂਜੀ ਹਾਂਜੀ।
ਲੈਸ ਵਗੈਰਾ
ਇਹ ਵੀ ਐਨ ਲੈਸ ਕਰਕੇ ਤੁਹਾਨੂੰ ਇਹ ਵੀ 3400, 2800।
ਦੇ ਦੂੰਗੇ ਬਸ।
ਬਰਬਰੀ ਚ ਐਨ ਓਰੀਜਨਲ ਉਹ ਹੋਊਗਾ ਕੱਪੜਾ, ਰਾਮ ਟੈਕਸ ਚ ਇਹ ਵੀ।
ਇਹਦਾ ਭੈਣੇ ਪਤਾ ਕਿਆ ਚੱਕਰ ਆ? ਆ ਜਿੱਕਣਾ ਹੁਣ ਆਹ ਧਾਗਾ ਖਿੱਚਿਆ ਤਾਂ ਬਸ ਇੱਕ ਧਾਗਾ ਜੇ ਤਾਂ ਕਿਤੇ ਖਿੱਚ ਹੋ ਗਿਆ, ਟੋਕ ਲੱਗ ਗਈ, ਬਸ ਸੂਟ
ਧਾਗਾ ਨਹੀਂ
ਇਹ ਨਹੀਂ ਜਾਊਗਾ।
ਫਿਰ ਵਾਹਿਗੁਰੂ ਵਾਹਿਗੁਰੂ ਹੋ ਜਾਣਾ ਸੂਟ।
ਨਹੀਂ ਦਿਖਾਓ। ਇਹਦੇ ਨਾਲ ਹੋਰ ਵੀ ਆ ਬਰਬਰੀ ਵਾਲੇ?
ਵਾਹਿਗੁਰੂ ਵਾਹਿਗੁਰੂ। ਇਹਦੇ ਚ ਪੀਸ ਲਾਸਟ ਹੀ ਰਹਿ ਗਿਆ।
ਲਾ ਇੱਕ ਹੈ ਮਸਲੀਨ ਦਾ ਫਿਰੋਜ਼ੀ।
ਨਹੀਂ,
ਇੱਕ ਬਰਬਰੀ ਚ ਆਇਆ ਬਸ ਡਿਜ਼ਾਈਨ। ਇਹ ਬਰਬਰੀ ਚ ਇੱਕ ਇਹ ਡਿਜ਼ਾਈਨ ਆਇਆ ਵਾ ਕੱਢ। ਆਹ ਦੇਖੋ, ਇਹ ਬਰਬਰੀ ਦੇ ਡਿਜ਼ਾਈਨ ਹੈ।
ਬਹੁਤ ਮਸ਼ਹੂਰ ਆ ਇੰਸਟਾਗ੍ਰਾਮ ਤੇ ਬਰਬਰੀ।
ਬਰਬਰੀ, ਹਾਂਜੀ, ਬਹੁਤ ਚੱਲਿਆ ਜੀ।
ਇਹ ਸਾਡਾ ਪੂਰੇ ਦਾ ਪੂਰਾ ਸੈੱਟ ਵਿਕ ਗਿਆ, ਸਿਰਫ ਕਿਆ ਦੋ ਤਿੰਨ ਪੀਸ ਰਹਿ ਗਏ ਸੀ, ਦੂਰ ਦੂਰ ਦਾ ਹੀ ਸੈੱਟ ਹੈ।
ਆ ਤਾਂ ਕਲਰ ਠੀਕ ਲੱਗਿਆ ਜਿਹੜਾ ਤੁਸੀਂ ਕੱਢਿਆ। ਪੀਲਾ ਜਿਹਾ ਤਾਂ ਮੈਨੂੰ ਵਧੀਆ ਨਹੀਂ ਲੱਗਿਆ, ਆਹ ਕਲਰ ਵਧੀਆ ਲੱਗਿਆ।
ਇਹ ਲਓ,
ਅੱਛਾ, ਜਿਹੜਾ ਮੈਨੂੰ ਪਸੰਦ ਆ ਉਹ ਨਹੀਂ ਪਸੰਦ ਆਉਣਾ।
ਨਾ ਨਾ, ਆਹ ਦਾ ਆਹ ਪਤਾ ਕਿਆ ਸੰਦੀਪ,
ਚੀਜ਼ ਦੇਖੋ ਕੱਪੜੇ ਦੀ,
ਕੁਆਲਿਟੀ ਵਧੀਆ।
ਕੱਪੜੇ ਦੀ ਨਹੀਂ, ਪੀਲਾ ਸੂਟ ਤੂੰ ਹੁਣ ਬਾਜ਼ਾਰ 'ਚ ਨਿਗਾਹ ਰੱਖ, ਤੈਨੂੰ ਹੁਣੇ ਕੋਈ ਨਾ ਕੋਈ ਬੀਬੀ ਨਿਕਲ ਪਾਏ ਹੋਏ ਨਿਕਲ ਜਾਣੀ।
ਕਲਰ ਦੀ ਗ੍ਰੇਸ ਹੈ
ਆਹ ਕਲਰ ਹੋਊਗਾ 100 'ਚ ਤਾਂ
ਕੋਈ ਨਹੀਂ ਕਮੀ।
ਤੇ ਇੱਕ ਜਣੇ ਨੇ ਪਾਇਆ ਵਾ ਹੋਊਗਾ।
ਸਿਰਫ 5 ਜਣਿਆਂ ਨੇ ਪਾਇਆ ਵਾ ਹੋਊਗਾ ਇੱਦਾਂ ਦਾ ਕਲਰ।
ਜਿਹੜਾ ਇੱਕ ਨੀਚੇ ਆ।
ਇਹ ਕਲਰ ਦਾ ਦੇਖਣਾ ਹੁੰਦਾ ਥੋੜਾ ਜਿਹਾ ਐਡਜਸਟਮੈਂਟ
ਇਹ ਲਓ, ਇਹ ਵੀ ਡਿਫਰੈਂਟ ਆ ਕਲਰ।
ਅਲੱਗ ਜਿਹਾ ਹੋਵੇ ਵੀ ਨਾ ਜਿਹੜਾ ਕਲਰ, ਉਹਦੀ ਗੱਲ ਕੁਛ ਹੋਰ।
ਚੀਜ਼ ਦੇਖੋ ਇਹਨੂੰ, ਤੁਹਾਨੂੰ ਕੁਆਲਿਟੀ ਦੇਖੋ ਚੀਜ਼ ਦੀ। ਇਹ ਵੀ ਇਹਦੇ 'ਚ ਹੀ ਹੈ। ਇਹ ਆਰੀ ਵਰਕ ਚ ਆ ਗਿਆ ਦੇਖੋ।
ਨਾ ਭੈਣੇ, ਤੁਸੀਂ ਇਹ ਕੋਈ ਕੋਰਸ ਕਰਕੇ ਆਉਂਦੇ ਜਿਹੜਾ ਤੁਸੀਂ ਕਹਿ ਦਿੰਦੇ ਆਰੀਆ ਵਰਕ, ਬਰਬਰੀ ਆ, ਦੂਆ?
ਇਹ ਹਾਂਜੀ ਹਾਂ, ਹੁਣ ਇਹ ਕੋਰਸ ਹੀ ਕਰਨਾ ਪੈਂਦਾ।
ਨਾ ਵੀ ਤੁਹਾਨੂੰ ਜਿਹੜਾ ਸਾਰੇ ਕੱਪੜਿਆਂ ਦਾ ਪਤਾ, ਸਾਨੂੰ ਤਾਂ ਪਤਾ ਹੀ ਨਹੀਂ।
ਸਾਨੂੰ ਵੀ ਆਇਆ ਜਿਵੇਂ ਹੁਣ ਇਹਦੇ ਚ ਆ ਥੋੜਾ ਥੋੜਾ ਵਰਕ ਹੋਇਆ ਵਾ। ਇਹ ਨੀਚੇ ਵਾਲੇ ਚ ਪ੍ਰਿੰਟ ਆ ਗਿਆ।
ਹਾਂਜੀ। ਹਾਂਜੀ ਹਾਂ।
ਠੀਕ ਹੈ, ਲੈਸ ਲੱਗੀ ਹੋਈ ਆ।
ਹਾਂਜੀ।
ਇਹਦੇ ਚ ਵੀ ਵਰਕ ਹੋ ਗਿਆ, ਦੇਖੋ ਇਹਦੇ ਵੀ ਆਰੀ ਵਰਕ ਹੈ, ਇਹ ਦੇਖੋ ਹੋਇਆ ਵਾ।
ਹਾਂਜੀ।
ਇਹ ਜਿਹੜਾ ਹੋ ਜਾਂਦਾ ਨਾ, ਇਹ ਆਰੀ ਵਰਕ।
ਅੱਛਾ ਅੱਛਾ, ਚੱਲ ਕਹਿੰਦਾ ਬੰਦਾ ਜਿਹੇ ਜਿਹੇ ਕੰਮ 'ਚ ਵੜਦਾ, ਉਹੋ ਜਿਹੀ ਨੌਲੇਜ ਹੋ ਜਾਂਦੀ ਉਹਨਾਂ ਨੂੰ।
ਰੰਗ ਲੱਗ ਰਹੀ ਆ ਉਹਨਾਂ
ਸੰਦੀਪ, ਸੂਟ ਤਾਂ ਵਧੀਆ ਲੱਗਣਾ, ਪਰ ਤੈਨੂੰ ਮੈਂ ਦਵਾਉਣਾ ਹੈ ਨਹੀਂ ਇਹ, ਦਵਾਉਂਗਾ ਤੈਨੂੰ ਮੈਂ ਅਗਲੇ ਸਾਲ, ਠੀਕ ਹੈ? ਯਾਦ ਰੱਖੀ, ਯਾਦ ਰੱਖੀ।
ਰੂਏ ਨਹੀਂ।
ਤੁਸੀਂ ਐਂ ਕਰੋ, ਅਸਲ 'ਚ ਮੇਰੀ ਭਤੀਜੀ ਨੂੰ ਚਾਹੀਦਾ ਜੀ ਸੂਟ।
ਅੱਛਾ, ਬਲੈਕ
6 ਮੀਟਰ ਦਾ ਹੋਵੇ, ਬਲੈਕ ਕਲਰ 'ਚ ਹੋਵੇ।
ਕੱਢ ਹੋ ਗਿਆ। ਇਹ ਲਓ ਜੀ।
ਹਾਂ, ਮੈਨੂੰ ਲੱਗਦਾ ਵੀ ਲੈਸ ਲੂਸ ਤੁਸੀਂ ਇਹਦੇ ਥੱਲੇ ਵੀ ਲਵਾਉਂਗੇ ਨਾ?
ਲਾਈਨਿੰਗ ਹੁੰਦਾ।
ਲਾਈਨਿੰਗ।
ਲਾਈਨਿੰਗ ਲੈਸ ਉਹ ਪਤਾ ਹੀ ਨਹੀਂ ਯਾਰ, ਇਹੀ ਤਾਂ ਸਾਨੂੰ ਸਮਝ ਨਹੀਂ ਲੱਗਦੀ ਸਾਲੀ।
ਇਹ ਸੂਟ ਤੁਹਾਡੇ ਕਰਮਾਂ 'ਚ ਜਾਣਾ, ਕਸਟਮਰ ਗਿਆ ਵਾ ਸੀ ਮੈਂ ਪਰਸੋਂ ਚੌਥੇ ਤੱਕ ਆਣਾ। ਇਹਦੇ ਨਾਲ ਦਾ ਸਾਰਾ ਸੈੱਟ ਵਿਕ ਗਿਆ। ਇਹ ਰਾਮ ਟੈਕਸ 'ਚ
ਚੁੰਨੀ
ਚੁੰਨੀ ਦੇਖੋ।
ਇਹਨੂੰ ਪਾ ਕੇ ਰਾਮ ਨੂੰ ਟੈਕਸ ਨਹੀਂ ਦੇਣਾ ਪੈਣਾ ਨਾ।
ਹਾਂ, ਇਹ ਮਹਾ ਟੈਕ।
ਟੈਕਾਂ ਦਾ ਟੈਕ ਮਹਾ ਟੈਕ।
ਚੁੰਨੀ ਦੇ ਤਾਂ ਲੈ ਕੇ ਦਾਲ ਜੇ ਕਿਹੋ
ਚੁੰਨੀ ਸੋਹਣੀ
ਚੁੰਨੀ ਸੋਹਣੀ ਨਾ
ਜਿਹੀ ਲੱਗਦੀ ਹੈ।
ਆ,
ਲੈ ਕੇ ਰੱਖਿਓ ਜੀ।
ਜੈਸਮੀਨ ਤੇ ਤਾਂ ਸੋਹਣੀ ਲੱਗੂਗੀ।
ਸੋਹਣੀ ਲੱਗਣੀ,
ਉਹ ਨਾ ਉੱਠਦੀ ਹੈ ਨਾ ਚੁੰਨੀ।
ਉੱਠ ਰਹੀ ਆ।
ਹਾਂ,
ਸੋਹਣੀ ਲੱਗਦੀ ਹੈ। ਇਹਨੇ ਸੂਟ ਲੁੱਕ ਹੈ ਇਹਦੀ ਸੂਟ ਦੀ ਐ।
ਰਾਮ ਟੈਕ।
ਇਹ ਰਾਮ ਟੈਕਸ। ਹਾਂ,
ਇਹਦੇ ਪਰ ਸਾਰਿਆਂ ਦੀ ਨਿਗਾਹ ਸੀ, ਮੇਰੀ ਵੀ ਨਿਗਾਹ ਸੀ। ਮੈਂ ਕਿਹਾ ਜੇ ਨਾ ਵਿਕਿਆ, ਬਸ ਮੈਂ ਸੋਚਦੀ ਸੀ ਜੇ ਨਾ ਵਿਕੇ ਮੈਂ ਹੀ ਸਵਾ ਲੂੰਗੀ ਇਹਨੂੰ।
ਮੈਂ ਦੇਖ ਲਿਆ, ਮੈਂ ਵੀ ਦੇਖ ਲਿਆ ਭੈਣ ਜਿਹੜੇ ਸੂਟ ਨਹੀਂ ਵਿਕਦੇ ਹੋਈ ਸੌਂਦੀ ਆ।
ਮੈਂ ਸਵਾਨੀ ਆ, ਫਿਰ ਸਾਰੇ ਕਸਟਮਰ ਕਹਿੰਦੇ ਆ ਤੁਸੀਂ ਜਿਹੜਾ ਸਵਾਇਆ ਹੋਇਆ ਉਹਦੇ ਨਾਲ ਦਾ ਹੀ ਸੂਟ ਦੇ ਦਿਓ।
ਹਾਂ ਹਾਂ, ਬਾਅਦ ਚ ਕਹਿੰਦੇ ਆ ਉਹ।
ਫਿਰ ਬਾਅਦ ਚੋਂ ਕਹਿੰਦੇ ਫਿਰ ਕਲਰ ਵੀ ਉਹੀ ਮੰਗਦੇ ਆ।
ਅੱਛਾ ਜੀ, ਕਾ ਕਲਰ ਹੈ?
ਕਲਰ।
ਕਰੀਮ।
ਇੱਕ ਇਹਦੇ ਚ ਆਫ ਵਾਈਟ ਕਲਰ ਹੈ। ਨਹੀਂ, ਇਹ ਜੈਸਮੀਨ ਤੇ ਸੋਹਣਾ ਨਹੀਂ ਲੱਗਣਾ ਆਫ ਵਾਈਟ।
ਹਾਂ ਨਾ, ਆਹ ਹੀ ਠੀਕ ਆ ਮੈਨੂੰ।
ਇਹ ਥੋੜਾ ਇਹੀ ਸੋਹਣਾ, ਬਲੈਕ ਹੀ ਸੋਹਣਾ ਸੂਟ।
ਨਾ, ਬਲੈਕ ਸੋਹਣਾ।
ਇਹਦਾ ਕੀ ਪ੍ਰਾਈਸ?
ਇਹਦਾ 4000 ਜੀ।
ਤੁਸੀਂ ਬਹੁਤ ਮਹਿੰਗਾ ਲਾਤਾ ਆਹ, ਇਹਦੀਆਂ ਡਸੀਆਂ ਜੀ ਤਾਂ ਹੁਣੇ ਬਾਹਰ ਨੂੰ ਰੁੜਦੀਆਂ ਫਿਰਦੀਆਂ।
ਦਸੀਆਂ ਤੇ ਚਾਰ ਦਾ ਰਾਮ ਟੈਕਸ ਤਾਂ ਲਾਉਣਾ ਹੀ ਆ ਤੁਹਾਨੂੰ ਹੁਣ।
ਰਾਮ ਰਾਮ ਮੈਂ ਤੁਹਾਨੂੰ ਦੇ ਦੇਣਾ, ਟੈਕਸ ਟੁਕਸ ਕੋਈ ਨਹੀਂ ਦੇਣਾ ਤੁਹਾਨੂੰ ਉੱਪਰ ਦੇ, ਉੱਪਰਲਾ ਟੈਕਸ ਕੋਈ ਨਹੀਂ ਦੇਣਾ ਹੈਗਾ।
ਟੈਕਸ ਨਾ ਦਿਓ ਜੀ, ਠੀਕ ਹੈ ਜੀ। ਆ ਲੈ ਚੱਕ ਦੇ ਪੁੱਤ,
ਜਿਹੜੇ ਰਾਮ ਕੰਪਨੀ ਵਾਲਿਆਂ ਨੇ ਬਣਾਇਆ ਉਹਦੇ ਪੈਸੇ ਜ਼ਰੂਰ ਦੇ ਦੇਣੇ ਮੈਂ ਤੁਹਾਨੂੰ।
ਉਹਦੇ ਪੈਸੇ ਜ਼ਰੂਰ ਮਿਲਦੇ। ਪਿਓਰ ਚਨੂਨ ਚ ਸੂਟ ਹੈ ਇਹ ਮੇਰਾ।
ਆਹ ਧਾਗੇ ਧੁੱਗੇ ਜਿਹੇ ਜਿਹੜੇ ਨਿਕਲੇ ਵੇ ਜੀ।
ਇਹਦਾ ਕੁਛ ਨਹੀਂ, ਮਤਲਬ ਹੈ ਥ੍ਰੈਡ ਵਰਕ ਹੈ, ਇਹ ਕੋਈ ਖਰਾਬ ਨਹੀਂ ਹੋਊਗਾ ਸੂਟ, ਉਧੜਦਾ ਨਹੀਂ ਇਹ।
ਅੱਛਾ ਜੀ, ਇਹ ਖਰਾਬ ਨਹੀਂ ਹੁੰਦੇ। ਇਹ ਤਾਂ ਪੁੱਛਣੀਆਂ ਹੁੰਦੀਆਂ ਗੱਲਾਂ, ਮੈਂ ਪੁੱਛਣ ਲੱਗਿਆ ਵਾ ਆਪਣੇ ਸੂਟ ਨੂੰ ਤਾਂ ਬੜੀਆਂ ਐ ਮਲਾ ਮਲਾ ਕਰਕੇ ਦੇ ਦੀ। ਐ ਐ।
ਮੈਂ ਤੁਹਾਨੂੰ ਦੇਖਦੀ ਆ ਵੀ ਤੁਸੀਂ ਆਹ ਤਾਂ ਲਾਈਨਿੰਗ ਲੱਗ ਜਾਣੀ।
ਅੱਛਾ, ਲਾਈਨਿੰਗ ਦੇ ਵਿੱਚ ਲੁਕ ਦੇਣਾ ਇਹਨੇ
ਸੋਹਣਾ
ਜੇ।
ਇਹ ਤਾਂ ਨਹੀਂ ਨਾ ਹੁਣ ਬਸ ਚੁੱਪ ਹੋ ਗਏ ਕਿਉਂਕਿ ਇਹਨਾਂ ਨੂੰ ਸੂਟ ਨਹੀਂ ਹਲੇ ਦਵਾਇਆ ਤੁਸੀਂ, ਤਾਂ ਚੁੱਪ ਬੈਠੇ ਨੇ।
ਲੱਗੂਗਾ ਹੁਣ।
ਹਾਂ,
ਜੇ ਇਹਨਾਂ ਨੂੰ ਸੂਟ ਦਵਾ ਦਿੰਦੇ ਫਿਰ ਇਹ ਖੁਸ਼ ਸੀਗੇ।
ਆ ਬਰੀਕੀ ਚ ਜਾਈਦਾ ਹੁੰਦਾ। ਆ ਕਿਆ ਹੋ ਗਿਆ?
ਬਰੀਕੀ ਜਿਹਾ ਸਾਰਾ।
ਉਧੜਦਾ ਨਾ ਇਹ।
ਉਧੜਦਾ
ਉਹ ਮਾੜਾ ਮਾੜਾ।
ਆ, ਦੇਖੀ ਭੈਣ। ਚਲੋ ਮਿਲਦੇ ਜੀ ਤੁਹਾਨੂੰ ਫੇਰ, ਅਸੀਂ ਕਰ ਲਈ ਇੱਕ ਵਾਰ ਸਿਲੈਕਟ।
ਇਹ ਸੀਣ ਆ, ਲੈਸ ਦੀ ਸੀਣ ਆ, ਇਹ ਤਾਂ ਸੀਣ।
ਇਹ ਨੈਟ ਲੱਗਿਆ ਜੀ।
ਜਿਹੜਾ ਸੂਟ ਮੈਂ ਸਿਲੈਕਟ ਕਰਿਆ ਤਾ ਜੀ, ਉਹ ਤਾਂ ਵਿਚਾਰਾ ਇੱਧਰ ਵਿੱਚੇ ਰਹਿ ਗਿਆ, ਤੈਅ ਲਾ ਕੇ ਕਹਿੰਦੇ ਜੀ ਲਿਫਾਫੇ 'ਚ ਪਾ ਕੇ ਦੁਬਾਰਾ ਉੱਥੇ ਰੱਖ ਦੇਣਾ ਹੈ।
ਜਦ ਪਹਿਲਾਂ
ਫੇਰ ਸੂਟ ਆ ਹੋਰੇ ਸਿਲੈਕਟ ਹੋ ਗਏ।
ਰੈੱਡ ਕਲਰ ਦਾ ਆਲ ਓਵਰ ਤਾਂ ਨਹੀਂ ਹੋਣਾ?
ਨਹੀਂ, ਰੈੱਡ ਕਲਰ ਚ
ਲਹਿੰਗੇ ਬੜੇ ਸੋਹਣੇ ਲਾਏ ਤੁਸੀਂ ਅੱਜ ਡਿਸਪਲੇ ਕਰੇ ਵੇ।
ਲਹਿੰਗੇ ਉੱਪਰ ਵਾਧੂ ਆ।
ਹਾਂ, ਤੁਹਾਡੇ ਨਾ ਜੈਸਮੀਨ ਦੇ ਆਪਾਂ ਲੈ ਕੇ ਗਏ ਸੀ ਨਾ ਸ਼ਰਾਰੇ, ਸਭ ਤੋਂ ਪਹਿਲਾਂ ਵਿਆਹ ਤੇ ਪਹਿਲਾਂ ਪ੍ਰੀ ਵੈਡਿੰਗ ਵਾਸਤੇ ਇੱਥੇ ਤੇ ਲੈ ਕੇ ਤੇ ਸ਼ਰਾਰੇ।
ਹਾਂਜੀ ਹਾਂਜੀ,
ਹਾਂ, ਜਦ ਆਪਣੀ ਪਹਿਲੀ ਵਾਰ ਡੀਲਿੰਗ ਹੋਈ ਸੀ।
ਪਹਿਲੀ ਵਾਰੀ ਆਏ ਸੀਗੇ ਤੁਸੀਂ ਉਸ ਟਾਈਮ,
ਹਾਂ, ਜਦ ਤੁਹਾਡੇ ਕੋਲ ਪਹਿਲੀ ਵਾਰ ਆਏ ਸੀ ਅਸੀਂ।
ਹੁਣ ਤੁਸੀਂ ਸਾਡੇ ਪੱਕੇ।
ਮੈਂ ਹੁਣ ਤਾਂ ਮਹੀਨਾ ਵੀ ਨਹੀਂ ਟੱਪਣ ਦਿੰਦੇ ਸੀ,
ਨਾ ਨਾ, ਹੁਣ ਤਾਂ ਮਹੀਨੇ 'ਚ ਚਾਰ ਪੰਜ ਵਾਰੀ ਆ ਲਏ।
ਡਿਸਕਾਊਂਟ ਵੀ ਨਹੀਂ ਕਰਦੇ ਤੁਸੀਂ ਸਾਨੂੰ।
ਨਹੀਂ, ਡਿਸਕਾਊਂਟ ਕਰਤਾ ਦਿੱਤਾ। ਦੇਖੋ, ਮੈਂ 2400 ਦਾ ਲਾ ਰਹੀ ਸੀ, ਉਧਰੋਂ 1800 ਦਾ ਮਿਲ ਗਿਆ, ਕਿੰਨਾ ਡਿਸਕਾਊਂਟ ਮਿਲੇ।
ਨਹੀਂ ਨਹੀਂ, ਇਹਦੇ ਚ ਦੋ ਸੈੱਟ ਆਏ ਤੇ ਇਹਨਾਂ ਨੇ ਪਹਿਲੇ ਵਾਲੇ ਦਾ ਰੇਟ ਲਾਇਆ ਤਾ।
ਤੇ ਪਿੱਛੇ ਜੇ ਤੁਸੀਂ ਨਾ ਹੁੰਦੇ ਤੁਹਾਨੂੰ 2100 ਦੇ ਕੇ ਜਾਣਾ ਸੀ ਤੁਸੀਂ, ਮੈਂ ਤੁਹਾਨੂੰ ਲੁੱਟ ਲੈਣਾ ਸੀਗਾ ਸਭ ਨੇ।
ਹਾਂ,
ਬਾਅਦ ਚ ਗਏ ਤੁਸੀਂ।
ਨਹੀਂ ਨਹੀਂ, ਇਹਨਾਂ ਨੇ ਪਹਿਲੇ ਸੂਟ ਵਾਲਾ ਰੇਟ ਦੱਸ।
ਮੈਂ ਪਹਿਲੇ ਸੂਟ ਵਾਲਾ ਰੇਟ ਦੱਸਤਾ, ਹੁਣ ਰੇਟ ਘੱਟ ਕੇ ਆਇਆ ਤਾਂ ਰੇਟ ਘੱਟ ਕੇ ਹੀ ਲੱਗਿਆ।
ਰੇਟ ਘੱਟ ਗਿਆ ਹੈ।
ਚੱਕੋ ਜੀ ਸੂਟ, ਫਿਰ ਚੱਲੀਏ ਹੁਣ।
ਚਲੋ।
ਹੋਰ ਚਾਹ ਪਾਣੀ ਦੱਸੋ ਠੰਡਾ?
ਹੁਣ ਪਹਿਲਾਂ ਪਹਿਲਾਂ ਇਹ ਕਹਿੰਦੀ ਸੀ ਬਿਮਾਰ ਆ, ਹੁਣ ਮੈਂ ਕਹਿੰਦਾ ਬਿਮਾਰ ਆ।
ਹਾਂਜੀ,
ਤੁਸੀਂ ਕਾਹਤੇ ਬਿਮਾਰ ਹੋ ਗਏ?
ਹੁਣ ਮੇਰੀ ਜੇਬ 'ਚ ਪੈਸੇ ਚੱਲ ਗਏ ਹੁਣ।
ਪੈਸੇ ਚਲੇ ਗਏ।
ਅੱਛਾ।
ਚਲੋ ਠੀਕ ਹੈ ਜੀ, ਮਹਾਰਾਜ ਸੱਚਾ ਪਾਤਸ਼ਾਹ। ਆਹ ਬਹੁਤ ਵਧੀਆ ਜੀ ਸਿਸਟਮ ਲਾਇਆ ਵਾ ਤੁਸੀਂ, ਮੇਰਾ ਧਿਆਨ ਇੱਧਰ ਹੁਣ ਗਿਆ। ਧੰਨ ਮਹਾਰਾਜ ਸੱਚਾ ਪਾਤਸ਼ਾਹ, ਸਭ ਨੂੰ ਬਰਕਤਾਂ ਬਖਸ਼ਿਓ। ਠੀਕ ਹੈ ਜੀ।